ਦਾ Dumping Ground ਹੈ, ਖਾਸ ਕਰ ਅਸੀਂ ਇਹਨੂੰ ਘਟਾਵਾਂਗੇ, ਖਤਮ ਕਰਾਂਗੇ, ਪਰ ਅੱਜ ਜਿਵੇਂ ਕਹਿੰਦੇ ਸਮਾਂ ਬੀਤ ਚੁੱਕਿਆ, ਹਾਲ ਤੱਕ ਇਸ ਦੇ ਉੱਤੇ ਕੋਈ ਹੱਲ ਨਹੀਂ ਹੋਇਆ। ਤੁਸੀਂ ਇਸ ਚੀਜ਼ ਉੱਤੇ ਕਿਆ
ਤੇ ਉਹ ਜਿਹੜਾ ਸਾਫ਼ ਸਫਾਈ ਕਾਫੀ ਹੱਦ ਤੱਕ ਹੋ ਚੁੱਕੀ ਹੈ, ਕਿਤੇ ਇੱਕ ਅੱਧੀ ਜਗ੍ਹਾ ਰਹਿ ਗਈ ਹੋਣੀ ਆ, ਉਹ ਲੱਗੇ ਹੋਏ ਨੇ, ਉਹ ਹੋ ਜਾਏਗੀ। ਜਿਵੇਂ ਬੱਦਲ ਫਟਦਾ, ਇਸ ਤਰ੍ਹਾਂ ਬਰਸਾਤ ਪੈਂਦੀ ਹੈ, ਉਹ ਜਿੱਥੇ ਵੀ ਕਿਤੇ ਪੈਂਦੀ ਆ ਤੇ ਉੱਥੇ ਇੱਕ ਵਾਰੀ ਤਾਂ ਹੜ੍ਹ ਦਾ ਮਾਹੌਲ ਬਣ ਜਾਂਦਾ ਅਤੇ ਕਈ ਜਗ੍ਹਾ 'ਤੇ ਨੁਕਸਾਨ ਵੀ ਹੁੰਦਾ। ਸੋ ਅਸੀਂ ਫਿਰ ਉਹਦੇ ਨਾਲ ਵੀ ਮਤਲਬ ਜਿਹੜੀ ਹੈਗੀ ਆ ਲੜਨ ਵਾਸਤੇ ਪੂਰੀ ਜਿਹੜੀ ਅਸੀਂ ਤਿਆਰੀ 'ਚ ਹੈ।
ਗਲਤ ਤਰੀਕੇ ਨਾਲ ਇਸ ਨੂੰ ਨਹੀਂ ਸਾਂਭ ਪਾ ਰਹੇ ਸੀ, ਇਹਨੂੰ ਅਸੀਂ ਇੱਧਰ ਉੱਧਰ ਜਿਹੜਾ ਹੈਗਾ ਡੰਪ ਸਾਈਟ ਤੇ ਭੇਜ ਰਹੇ ਸੀਗੇ। ਡੰਪ ਸਾਈਟ ਤੇ ਅਸੀਂ ਹੁਣ ਕੂੜਾ ਲਿਜਾਣਾ ਬਿਲਕੁਲ ਮੁਹਾਲੀ ਦੇ ਵਿੱਚ ਬੰਦ ਕਰ ਦਿੱਤਾ ਹੈਗਾ। ਸਾਡੇ ਉੱਥੇ ਜਿਹੜੇ ਮੁਲਾਜ਼ਮ ਹੈਗੇ ਆ RMC ਤੇ ਲੱਗੇ ਹੋਏ ਨੇ, ਉਹ ਸੈਗਰੀਗੇਟਿਡ ਕੂੜੇ ਨੂੰ, ਵੈਟ ਵੇਸਟ ਨੂੰ ਪ੍ਰੋਪਰ ਤਰੀਕੇ ਨਾਲ ਪਿਟਸ ਵਿੱਚ ਪਾ ਕੇ ਪ੍ਰੋਸੈਸ ਕਰਨਗੇ, ਉਸ ਤੋਂ ਕੰਪੋਸਟ ਤਿਆਰ ਕਰਨਗੇ।
ਇਹਨੂੰ 15 ਸਾਲ ਹੋ ਗਏ ਚੱਲਦੇ ਨੂੰ, ਹੁਣ 15 ਦਿਨ ਹੋਏ, ਹੁਣ ਬੰਦ ਕਰ ਦਿਆਂਗੇ। ਕਹਿੰਦੇ ਉਰੇ ਹਮੇ ਉਹ ਬੂਟੇ ਲਾਉਣੇ, ਇਹ ਲਾਉਣੇ ਆ, ਬਿਮਾਰ ਹੋ ਰਹੇ ਆ ਲੋਕ, ਬਹੁਤ ਮੁਸ਼ਕਲ ਹੋ ਰਹੀ ਹੈ ਜੀ।
ਮੋਹਾਲੀ ਜਿਸ ਨੂੰ ਪੰਜਾਬ ਦੀ ਸਮਾਰਟ ਸਿਟੀ ਦੇ ਵਿੱਚ ਨੰਬਰ 1 ਤੇ ਮੰਨਿਆ ਜਾਂਦਾ ਹੈ, ਪਰ ਇਸ ਸਿਟੀ ਦੇ ਵਿੱਚ ਕਈ ਖਾਮੀਆਂ ਵੀ ਨੇ। ਹਾਲਾਂਕਿ ਇੱਥੇ ਤੇ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਹੈ ਵੀ ਜਦੋਂ ਬਾਰਿਸ਼ ਪੈਂਦੀ ਹੈ ਤਾਂ ਇਸ ਏਰੀਏ ਦੇ ਵਿੱਚ ਨਿਕਾਸੀ ਬੜੀ ਮੁਸ਼ਕਿਲ ਹੁੰਦੀ ਹੈ। ਪੂਰੀ ਗੱਲਬਾਤ ਕਰਾਂਗੇ, ਸਾਡੇ ਨਾਲ ਮੋਹਾਲੀ ਦੇ ਮੇਅਰ ਸਿੱਧੂ ਸਾਹਿਬ ਮੌਜੂਦ ਨੇ। ਸਿੱਧੂ ਸਾਹਿਬ, ਜ਼ਿਆਦਾਤਰ ਇਹ ਪ੍ਰੋਬਲਮ ਦੇਖਣ ਨੂੰ ਮਿਲ ਰਹੀ ਹੈ ਕਿ ਬਾਰਿਸ਼ ਪੈ ਰਹੀਆਂ ਨੇ ਪਰ ਇੱਥੇ ਨਿਕਾਸੀ ਨਹੀਂ ਹੋ ਰਹੀ, ਲੋਕ ਬਿਮਾਰੀਆਂ ਨਾਲ ਜੂਝ ਰਹੇ ਨੇ। ਚਾਹੇ ਆਪਾਂ ਸੋਹਾਣਾ ਦੀ ਗੱਲ ਕਰੀਏ, ਇਹਦਾ ਕਿਆ ਕਾਰਨ ਹੈ ਇਸ ਦੇ ਵਿੱਚ? ਪਹਿਲਾਂ
ਐਕਚੁਅਲੀ ਗੱਲ ਇਹ ਹੈ ਵੀ ਜਦ ਬਾਰਿਸ਼ ਦਾ ਜਦੋਂ ਸਮਾਂ ਆਉਂਦਾ, ਜਿਹੜੀ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਜਿਵੇਂ ਰੋਡ ਗਲੀਆਂ ਵਗੈਰਾ ਹੁੰਦੀਆਂ, ਡਰੇਨ ਸਿਸਟਮ ਹੁੰਦਾ, ਉਹ ਸਾਫ਼ ਕਰਨਾ ਹੁੰਦਾ। ਅਤੇ ਉਹ ਜਿਹੜਾ ਹੈਗਾ ਅਸੀਂ ਪ੍ਰੋਪਰ ਟਾਈਮਲੀ ਸ਼ੁਰੂ ਕਰਤਾ ਸੀਗਾ ਅਤੇ ਉਹ ਜਿਹੜਾ ਸਾਫ਼ ਸਫਾਈ ਕਾਫੀ ਹੱਦ ਤੱਕ ਹੋ ਚੁੱਕੀ ਆ, ਕਿਤੇ ਇੱਕ ਅੱਧੀ ਜਗ੍ਹਾ ਰਹਿ ਗਈ ਹੋਣੀ ਆ, ਉਹ ਲੱਗੇ ਹੋਏ ਨੇ, ਉਹ ਹੋ ਜਾਏਗੀ। ਔਰ ਮੈਂ ਸਮਝਦਾ ਕਿ ਜਿਵੇਂ ਸਾਨੂੰ ਮੋਹਾਲੀ ਦੇ ਵਿੱਚ ਕਈ ਜਗ੍ਹਾ 'ਤੇ ਸਮੱਸਿਆ ਆਉਂਦੀ ਸੀਗੀ, ਪਾਣੀ ਇਕੱਠਾ ਹੋ ਜਾਂਦਾ ਸੀਗਾ, ਅਸੀਂ ਉਹ ਪਹਿਲਾਂ ਹੀ ਮਤਲਬ ਜਿਹੜੇ ਪੰਪ ਸੀਗੇ ਅਸੀਂ ਮਤਲਬ ਰੈਂਟ 'ਤੇ ਹਾਇਰ ਕਰ ਲਏ ਸੀਗੇ ਅਤੇ ਉਹ ਉਸ ਜਗ੍ਹਾ 'ਤੇ ਅਸੀਂ ਆਲਰੇਡੀ ਪੰਪ ਪਹਿਲਾਂ ਹੀ ਇੰਸਟਾਲ ਕਰ ਚੁੱਕੇ ਹਾਂ। 6 ਜਗ੍ਹਾ 'ਤੇ ਅਸੀਂ ਜਿਹੜੇ ਪੁਆਇੰਟ ਨੋਟ ਕੀਤੇ ਆ, 6 ਜਗ੍ਹਾ ਹੈਗੀਆਂ ਨੇ ਜਿੱਥੇ ਪੰਪ ਅਸੀਂ ਖੜ੍ਹੇ ਕੀਤੇ ਆ ਪੱਕੇ, ਔਰ 4 ਪੰਪ ਅਸੀਂ ਸਟੈਂਡ ਬਾਏ ਰੱਖੇ ਆ, ਜੇ ਬਾਈ ਚਾਂਸ ਕਿਤੇ ਕੋਈ ਖਰਾਬ ਹੋ ਜਾਂਦਾ ਤਾਂ ਅਸੀਂ ਉਹਨੂੰ ਯੂਜ਼ ਕਰਾਂਗੇ। ਔਰ ਮੈਂ ਸਮਝਦਾ ਕਿ ਅਸੀਂ ਜਿਹੜੀ ਪਿਛਲੇ ਬਰਸਾਤਾਂ ਦੇ ਵਿੱਚ ਮੁਸ਼ਕਿਲ ਆਈ ਸੀਗੀ, ਇਹਨਾਂ ਬਰਸਾਤਾਂ ਦੇ ਵਿੱਚ ਉਹ ਮੁਸ਼ਕਿਲ ਨਹੀਂ ਆਊਗੀ ਔਰ ਅਸੀਂ ਜਿਹੜਾ ਹੈਗਾ ਪ੍ਰਬੰਧ ਪੂਰਾ ਕੀਤਾ ਹੋਇਆ।
ਕਿ ਮੋਹਾਲੀ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਹੈ ਉਹ ਇਸ ਵਾਰ ਤਿਆਰ ਹੈ ਨਜਿੱਠਣ ਨੂੰ? ਕਿ ਜੋ ਪਿਛਲੀ ਵਾਰ ਆਫਤ ਇੱਕ ਲੱਖ ਆਫਤ ਆਈ ਸੀਗੀ ਵੀ ਉਸ ਨਾਲ ਕਿਤੇ ਨਾ ਕਿਤੇ ਕਮੀ ਪੇਸ਼ੀਆਂ ਰਹਿ ਗਈਆਂ ਸੀਗੀਆਂ, ਇਸ ਵਾਰ ਤਿਆਰ ਹੈ ਪੂਰੇ?
ਐਕਚੁਅਲੀ ਜਿਹੜੀ ਜਿਵੇਂ ਗਲੋਬਲ ਸਾਰਾ ਜਿਹੜਾ ਸਿਸਟਮ ਹੈ, ਮਤਲਬ ਹਰ ਜਗ੍ਹਾ 'ਤੇ ਪ੍ਰੋਬਲਮ ਆਉਂਦੀ। ਜਿਹੜਾ ਬਰਸਾਤ ਦਾ ਜਿਹੜਾ ਮਤਲਬ ਸਿਸਟਮ ਪਹਿਲਾਂ ਨਾਲੋਂ ਬਹੁਤ ਬਦਲ ਚੁੱਕਿਆ ਕਿ ਅੱਗੇ ਜਿਹੜੀ ਬਰਸਾਤ ਸੀ ਉਹ ਝੜੀ ਲੱਗਦੀ ਸੀਗੀ, ਕਈ ਕਈ ਦਿਨ ਲਗਾਤਾਰ ਬਰਸਾਤ ਹੁੰਦੀ ਸੀ, ਹਲਕੀ ਹਲਕੀ ਬਰਸਾਤ ਪੈਂਦੀ ਸੀਗੀ। ਪਰ ਜਿਹੜਾ ਹੁਣ ਜਿਹੜਾ ਮਤਲਬ ਬਰਸਾਤ ਆਉਂਦੀ ਆ ਤਾਂ ਉਹ ਕੁਛ ਮਿੰਟਾਂ ਵਾਸਤੇ ਬਰਸਾਤ ਆਉਂਦੀ ਆ, ਜਿਵੇਂ ਬੱਦਲ ਫਟਦਾ ਇਸ ਤਰ੍ਹਾਂ ਬਰਸਾਤ ਪੈਂਦੀ ਹੈ। ਉਹ ਜਿੱਥੇ ਵੀ ਕਿਤੇ ਪੈਂਦੀ ਆ ਅਤੇ ਉੱਥੇ ਇੱਕ ਵਾਰੀ ਤਾਂ ਹੜ੍ਹ ਦਾ ਮਾਹੌਲ ਬਣ ਜਾਂਦਾ ਅਤੇ ਕਈ ਜਗ੍ਹਾ 'ਤੇ ਨੁਕਸਾਨ ਵੀ ਹੁੰਦਾ। ਸੋ ਅਸੀਂ ਫਿਰ ਉਹਦੇ ਨਾਲ ਵੀ ਮਤਲਬ ਜਿਹੜੀ ਹੈਗੀ ਆ ਲੜਨ ਵਾਸਤੇ ਪੂਰੀ ਜਿਹੜੀ ਅਸੀਂ ਤਿਆਰੀ 'ਚ ਹੈ ਅਤੇ ਮੈਂ ਸਮਝਦਾ ਕਿ ਅਸੀਂ ਸਮੱਸਿਆ ਕੋਈ ਨਹੀਂ ਆਉਣ ਦੇਵਾਂਗੇ ਅਤੇ ਸਾਡੀ ਜਿਹੜੀ ਹੈਗੀ ਆ ਪੂਰੀ ਤਿਆਰੀ ਹੈ।
ਸਿਰਫ ਇੱਕ ਸੋਹਾਣੇ ਦੇ ਵਿੱਚ ਪਾਣੀ ਗੰਦਾ ਬੜਾ ਆ ਰਿਹਾ ਹੈ, ਪੀਣ ਦਾ ਪਾਣੀ। ਕੋਈ ਪਹਿਲਾਂ ਵੀ ਇਹ ਚੀਜ਼ ਉੱਠੀ ਗਈ ਸੀਗੀ ਮਸਲਾ, ਕਹਿੰਦੇ ਫਿਰ ਵੀ ਇਹੀ ਚੀਜ਼ ਹੋ ਰਹੀ ਹੈ। ਜਿਹੜਾ ਪਾਣੀ ਪੀਣ ਵਾਲਾ ਉਹੀ ਕਾਫੀ ਗੰਦਲਾ ਆ ਰਿਹਾ, ਜਿਹਨਾਂ ਕਾਫੀ ਲੋਕੀ ਬਿਮਾਰ ਵੀ ਹੋ ਰਹੇ ਨੇ। ਇਸ ਦੇ ਉੱਤੇ ਕੀ ਕਰ
ਐਕਚੁਅਲੀ ਕੀ ਹੈਗਾ, ਜਿਹੜੀ ਨਾ ਪਾਈਪ ਲਾਈਨ ਹੁੰਦੀ ਆ, ਜਦੋਂ ਨਾ ਇੱਕ ਵਾਰੀ ਡਰਾਈ ਹੋ ਜਾਂਦੀ ਆ ਪਾਈਪ, ਉਹਨੂੰ ਦੁਬਾਰਾ ਪਾਣੀ ਆਪਾਂ ਸ਼ੁਰੂ ਕਰਦੇ ਹਾਂ, ਜਿਹੜੀ ਉਹ ਉਹਦੇ ਵਿੱਚ ਜੰਗ ਲੱਗੀ ਹੁੰਦੀ ਆ ਉਹ ਨਾਲ ਚੱਕ ਲੈਂਦਾ ਪਾਣੀ, ਉਸ ਕਰਕੇ ਦਿੱਕਤ ਆਉਂਦੀ ਆ। ਬਾਕੀ ਅਸੀਂ ਜੇ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਸਾਡੇ ਕੋਲ ਆਊਗੀ, ਅਸੀਂ ਉਹਦਾ ਸੈਂਪਲ ਭਰਵਾ ਲਾਂਗੇ, ਚੈੱਕ ਕਰਵਾਵਾਂਗੇ ਔਰ ਇਹੋ ਜਿਹੀ ਅਸੀਂ ਬਿਲਕੁਲ ਕੋਈ ਗਲਤੀ ਨਹੀਂ ਕਰਾਂਗੇ, ਨਾ ਹੋਣ ਦੇਵਾਂਗੇ ਕਿ ਕੱਲ੍ਹ ਨੂੰ ਕੋਈ ਕਿਸੇ ਦਾ ਮਤਲਬ ਹੈਲਥ ਦਾ ਕੋਈ ਸਿਹਤ ਦਾ ਨੁਕਸਾਨ ਹੋਵੇ ਤਾਂ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਜਿਹੜਾ ਪਾਣੀ ਦੀ ਸਪਲਾਈ ਆ ਉਹ ਬਿਲਕੁਲ ਸਾਫ਼ ਸੁਥਰਾ ਪਾਣੀ ਦੇਵਾਂਗੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਸਰ, ਇੱਕ ਮੋਹਾਲੀ ਦੇ ਵਿੱਚ Dumping Ground ਦਾ ਮਾਮਲਾ ਲਗਾਤਾਰ ਵੱਧ ਰਿਹਾ ਹੈ। ਪਹਿਲਾਂ ਕਹਿੰਦੇ ਘੱਟ ਸੀਗਾ, ਹੁਣ ਉਹ ਹੋਰ ਉੱਪਰ ਵੱਧ ਰਿਹਾ ਹੈ, ਲਗਾਤਾਰ ਇਹ ਚੀਜ਼ਾਂ ਵੱਧ ਰਹੀਆਂ। ਮਿਊਨਿਸਪਲ ਕਾਰਪੋਰੇਸ਼ਨ ਕਿਆ ਇਸ ਦੇ ਉੱਤੇ ਕਿਆ ਕਰ ਰਿਹਾ ਹੈ?
ਐਕਚੁਅਲੀ ਕੀ ਆ, ਜਿਹੜੀ NGT ਦੀ ਡਾਇਰੈਕਸ਼ਨ ਆਈ ਆ ਕਿ ਤੁਸੀਂ ਜਿਹੜੇ ਕੂੜੇ ਢੇਰ ਲੱਗੇ ਆ, ਤੁਸੀਂ ਦਿੱਲੀ ਦੇ ਦੇਖਿਆ ਬਾਹਰ ਕਿੰਨੇ ਕਿੰਨੇ ਵੱਡੇ ਢੇਰ ਲੱਗੇ ਹੋਏ ਨੇ, ਚੰਡੀਗੜ੍ਹ ਦੇਖਿਆ ਡੱਡੂ ਮਾਰੇ ਢੇਰ ਲੱਗੇ ਹੋਏ ਨੇ ਬਹੁਤ ਵੱਡੇ ਵੱਡੇ। ਮੋਹਾਲੀ ਦੇ ਵਿੱਚ ਵੀ ਇੱਕ ਜਗ੍ਹਾ Dumping Ground ਬਣਿਆ ਹੋਇਆ, ਉੱਥੇ ਕੂੜਾ ਜਾਂਦਾ ਸੀਗਾ। ਸੋ ਜਦੋਂ ਡਾਇਰੈਕਸ਼ਨਾਂ ਸਾਨੂੰ ਆਈਆਂ, ਹਾਈ ਕੋਰਟ ਦੀ ਡਾਇਰੈਕਸ਼ਨ ਆਈ ਕਿ ਤੁਸੀਂ ਉਹ ਜਿਹੜਾ ਢੇਰ ਹੈਗਾ Dumping Ground, ਉੱਥੇ ਤੁਸੀਂ ਕੂੜਾ ਨਹੀਂ ਗੇਰਨਾ। ਉਸ ਤੋਂ ਬਾਅਦ ਅਸੀਂ ਇੱਕ ਆਪਣੇ ਲੈਵਲ 'ਤੇ ਜਿਹੜਾ ਹੈਗਾ ਅਸੀਂ ਹੱਲ ਕੀਤਾ। ਅਸੀਂ ਇੱਕ ਪ੍ਰਾਈਵੇਟ ਏਜੰਸੀ ਨੂੰ ਹਾਇਰ ਕੀਤਾ ਹੈਗਾ। ਉਹ ਜਿਹੜੀ ਪ੍ਰਾਈਵੇਟ ਏਜੰਸੀ ਹੈਗੀ ਆ, ਉਹ ਜਿਹੜਾ ਦੋਨੋਂ ਜਿਵੇਂ ਗਿੱਲਾ ਅਤੇ ਸੁੱਕਾ ਕੂੜਾ ਹੈਗਾ ਉਹਨੂੰ ਵੱਖਰਾ ਵੱਖਰਾ ਕਰਕੇ ਜਿਹੜਾ ਸੁੱਕਾ ਕੂੜਾ ਉਹਨੂੰ ਅੱਗੇ ਸੇਲ ਕਰ ਲੈਂਦੀ ਆ। ਜਿਹੜਾ ਗਿੱਲਾ ਕੂੜਾ ਹੈ, ਕੁਛ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਾਰਪੋਰੇਸ਼ਨ ਵੱਲੋਂ ਅਸੀਂ ਉਹਦੀ ਖਾਦ ਬਣਾਈ ਜਾਵੇ ਅਤੇ ਅਸੀਂ ਉਹਦੇ ਵਾਸਤੇ ਵੀ ਪਿੱਟਾਂ ਬਣਾਈਆਂ ਹੈਗੀਆਂ, ਉਹਨਾਂ ਵਿੱਚ ਜਿਹੜਾ ਗਿੱਲਾ ਕੂੜਾ ਪਾਉਂਦੇ ਹਾਂ। ਸੋ ਜਿਹੜਾ ਸਾਡੇ ਕੋਲ ਜ਼ਿਆਦਾ ਬਚ ਜਾਂਦਾ ਉਹ ਅਸੀਂ ਉਹ ਕੰਪਨੀ ਨੂੰ ਦਿੰਦੇ ਹਾਂ ਅਤੇ ਅਸੀਂ ਜਿਹੜਾ Dumping Ground ਹੈਗਾ ਉੱਥੇ ਬਿਲਕੁਲ ਜਿਹੜਾ ਹੈਗਾ ਕੂੜਾ ਉਹ ਬੰਦ ਕਰਤਾ। ਮੈਂ ਤਾਂ ਇਸ ਚੀਜ਼ ਦੀ ਤਾਰੀਫ ਕਰਦਾ NGT ਦੀ ਕਿ ਉਹਨਾਂ ਨੇ ਜੋ ਇਹ ਕੰਮ ਕੀਤਾ ਹੈ ਇਹ ਬਹੁਤ ਬੈਟਰ ਹੈ, ਕਿਉਂਕਿ ਇੱਕ ਵਾਰ ਥੋੜ੍ਹੀ ਸਖਤੀ ਨਾਲ ਹੀ ਇਹ ਕੰਮ ਹੋਣਾ ਸੀਗਾ। ਸੋ ਅੱਗੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਵੀ ਲੱਗ ਗਿਆ ਕਿ ਮਤਲਬ ਜਿਹੜਾ ਹੈਗਾ ਇਹ ਕੂੜੇ ਤੋਂ ਕੰਮ ਵੀ ਲਿਆ ਜਾ ਸਕਦਾ ਹੈ, ਉਹਦੀ ਖਾਦ ਵੀ ਬਣ ਸਕਦੀ ਹੈ ਔਰ ਉਹਦੇ ਤੋਂ ਕਈ ਗੈਸਾਂ ਵੀ ਤਿਆਰ ਹੋ ਸਕਦੀਆਂ ਨੇ। ਸੋ ਅਸੀਂ ਜਿਹੜਾ ਕੋਈ ਅੱਗੇ ਹੋਰ ਵੀ ਕੋਈ ਬੈਟਰ ਜਿਹੜਾ ਇਹਦੇ ਤੋਂ ਕੋਈ ਚੀਜ਼ ਤਿਆਰ ਹੋਊਗੀ, ਅਸੀਂ ਉਹ ਕਰਨ ਜਾ ਰਹੇ ਹਾਂ। ਅੱਗੇ ਅੱਗੇ ਅਸੀਂ ਜਿਹੜਾ ਮੋਹਾਲੀ ਹੈ ਇਹਨੂੰ ਹੋਰ ਸੋਹਣਾ ਬਣਾਵਾਂਗੇ। ਬਿਊਟੀਫੁਲ ਸਿਟੀ ਪਹਿਲਾਂ ਹੀ ਹੈਗਾ ਔਰ ਮੈਂ ਸਮਝਦਾ ਕਿ ਹੋਰ ਬੈਟਰ ਹੋਏਗਾ, ਸਾਡੇ ਲੋਕ ਹੋਰ ਖੁਸ਼ ਹੋਣਗੇ ਔਰ ਜਿਹੜਾ ਹਰ ਇੱਕ ਬੰਦਾ ਮੋਹਾਲੀ 'ਚ ਰਹਿਣ ਵਾਲਾ ਉਹ ਖੁਸ਼ ਹੋਏਗਾ ਔਰ ਹਰ ਇੱਕ ਬਾਹਰਲੇ ਬੰਦੇ ਦੀ ਕੋਸ਼ਿਸ਼ ਹੋਏਗੀ ਕਿ ਮੇਰਾ ਘਰ ਮੋਹਾਲੀ ਵਿੱਚ ਹੋਵੇ। ਅਸੀਂ ਸਿਕਿਉਰਿਟੀ ਪੱਖੋਂ ਔਰ ਸਾਫ਼ ਸਫਾਈ ਪੱਖੋਂ ਜਿਹੜਾ ਮੋਹਾਲੀ ਸ਼ਹਿਰ ਨੂੰ ਆਪਣੇ ਵੱਲੋਂ ਬਹੁਤ ਵਧੀਆ ਰੱਖਾਂਗੇ।
ਸਰ, ਇੱਕ ਲਾਸਟ ਵਿੱਚ ਸਵਾਲ ਹੈ, ਖਰੜ ਦੀ ਗੱਲ ਕਰੀ ਤਾਂ ਐਸਬੀਪੀ ਹੋਮ ਦੇ ਬਾਹਰ ਜਾਂ ਕੋਈ ਬੜੀ ਬੜੀ ਬਿਲਡਿੰਗਾਂ, ਉਹਨਾਂ ਬਾਹਰ ਲਗਾਤਾਰ ਪਾਣੀ ਦੀ ਸਮੱਸਿਆ ਕਾਫੀ ਦੇਖਣ ਨੂੰ ਮਿਲ ਰਹੀ ਹੈ। ਪਬਲਿਕ ਬਹੁਤ ਹਰਾਸ਼ ਵੀ ਹੋ ਰਹੀ ਹੈ ਕਿਉਂਕਿ ਉਸ ਜਗ੍ਹਾ ਤੋਂ ਨਿਕਲਣਾ ਕਾਫੀ ਮੁਸ਼ਕਿਲ ਹੋਇਆ ਹੈ, ਕਿਉਂਕਿ ਨਾ ਤਾਂ ਸੁਸਾਇਟੀਆਂ ਕੁਝ ਕਰ ਰਹੀਆਂ, ਨਾ ਉਹ ਪਾਣੀ, ਕਿਉਂਕਿ ਕਹਿੰਦੇ ਬਿਨਾਂ ਬਰਸਾਤੀ ਪਾਣੀ ਉੱਥੇ ਹਮੇਸ਼ਾ ਖੜੇ ਰਹਿੰਦਾ ਹੈ, ਗਾਰਬੇਜ ਜਿਹੜਾ ਬਾਹਰ ਫੈਲਦਾ ਹੈ, ਉਹ ਤੇ ਸਰ ਕਿਆ ਐਕਸ਼ਨ ਲੈ ਸਕਦੀ ਹੈ ਪੁਲਿਸ?
ਇਹ ਸਰਕਾਰ ਦੀ ਨਲਾਇਕੀ ਹੈ ਜੀ, ਜਿਹੜੀ ਮੌਜੂਦਾ ਸਰਕਾਰ ਉਹਦੀ ਬਹੁਤ ਵੱਡੀ ਨਲਾਇਕੀ ਆ। ਔਰ ਮੈਂ ਸਮਝਦਾ ਜੇਕਰ ਸਰਕਾਰ ਚਾਹਵੇ ਤਾਂ ਉਹਨੂੰ ਨਾਲ ਦੀ ਨਾਲ ਹੀ ਜਿਹੜੇ ਉੱਥੇ ਮੰਤਰੀ ਸਾਹਿਬ ਹੈਗੇ ਨੇ ਜਾਂ ਜੋ ਉੱਥੋਂ ਦੇ MLA ਸਾਹਿਬ ਹੈਗੇ ਨੇ, ਉਹਨਾਂ ਨੂੰ ਚਾਹੀਦਾ ਵੀ ਇਮੀਡੀਏਟ ਐਕਸ਼ਨ ਲੈਣ। ਜਿਹੜੇ ਅਧਿਕਾਰੀ ਉੱਥੇ ਪ੍ਰੋਪਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ, ਉਹਨਾਂ ਦੇ ਖਿਲਾਫ ਐਕਸ਼ਨ ਕਰਨ ਔਰ ਜਿਹੜੇ ਲੋਕਾਂ ਨੂੰ ਚੰਗੀ ਸਹੂਲਤ ਮਿਲ ਸਕੇ। ਅਸੀਂ ਮੋਹਾਲੀ ਵਿੱਚ ਦੇ ਰਹੇ ਹਾਂ ਤਾਂ ਉਹਨਾਂ ਦਾ ਫਰਜ਼ ਬਣਦਾ ਕਿ ਖਰੜ ਦੇ ਵਿੱਚ ਵੀ ਇਹੋ ਜਿਹੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ।
ਸਰ ਸਾਹਿਬ, ਜਦੋਂ ਇੱਥੇ ਚੰਡੀਗੜ੍ਹ ਦੀ ਸਰਕਾਰ ਬਣੀ ਸੀ, ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਕੇ ਉਰੇ ਬਣੀ ਸੀ, ਤਾਂ ਉਹਨਾਂ ਕਿਹਾ ਸੀ ਵੀ ਅਸੀਂ ਜਿਹੜਾ ਚੰਡੀਗੜ੍ਹ ਦਾ Dumping Ground ਹੈ ਖਾਸ ਕਰ ਅਸੀਂ ਉਹਨੂੰ ਇਹਨੂੰ ਘਟਾਵਾਂਗੇ, ਖਤਮ ਕਰਾਂਗੇ। ਪਰ ਅੱਜ ਜਿਵੇਂ ਕਹਿੰਦੇ ਸਮਾਂ ਬੀਤ ਚੁੱਕਿਆ, ਹਾਲੇ ਤੱਕ ਇਸ ਉੱਤੇ ਕੋਈ ਹੱਲ ਨਹੀਂ ਹੋਇਆ। ਤੁਸੀਂ ਇਸ ਚੀਜ਼ ਉੱਤੇ ਕਿਆ ਦੇਖਦੇ ਹੋ?
ਨਹੀਂ, ਜਿਹੜੀ NGT direction ਆਈ ਆ ਉਹ ਇਹੀ ਚੀਜ਼ ਹੈ ਜੀ, ਮਤਲਬ ਤੁਸੀਂ ਜਿਹੜਾ ਇਹ ਢੇਰ ਹੈਗੇ ਉਹਨਾਂ 'ਤੇ ਕੂੜਾ ਨਹੀਂ ਗੇਰਨਾ, ਜਿਹੜਾ ਕੂੜਾ ਹੈਗਾ ਉਹਨੂੰ ਡੇਲੀ ਯੂਜ਼ ਕਰਨਾ। ਮਤਲਬ ਇਹ ਨਹੀਂ ਹੈਗਾ ਤੁਸੀਂ ਕਿਤੇ ਉਹਨੂੰ ਡੰਪ ਕਰਕੇ ਅਤੇ ਮੁੜ ਕੇ ਕਿਤੇ ਗੰਦਗੀ ਫੈਲਾਓ। ਜਿਹੜੀਆਂ ਉਹਦੀਆਂ ਡਾਇਰੈਕਸ਼ਨਾਂ ਨੇ ਉਹਨੂੰ ਸਾਰੇ ਫੋਲੋ ਕਰ ਰਹੇ ਨੇ। ਮੇਰਾ ਖਿਆਲ ਹੈ ਕਿ ਹੁਣ ਕੁਛ ਸਮੇਂ ਦੇ ਵਿੱਚ ਇਹ ਜਿਹੜੇ ਢੇਰ ਆ ਖਤਮ ਹੋ ਜਾਣਗੇ।
ਸਰ, ਲਾਸਟ ਕਿਆ ਅਪੀਲ ਕਰੋਗੇ, ਕਿਉਂਕਿ ਅੱਗੇ ਮੌਸਮ ਵੀ ਬਦਲ ਰਹੇ ਨੇ, ਤਾਂ ਪਬਲਿਕ ਲਈ ਕਿਆ ਚੀਜ਼ਾਂ ਅਵੇਅਰਨੈਸ ਹੋਣ?
ਮੈਂ ਮੁਹਾਲੀ ਵਾਸੀਆਂ ਨੂੰ ਆਪਣੇ ਵੱਲੋਂ ਇਹੀ ਬੇਨਤੀ ਕਰਦਾ ਕਿ ਦੇਖੋ, ਜਦੋਂ ਅਸੀਂ ਚੰਡੀਗੜ੍ਹ ਜਾਂਦੇ ਹਾਂ ਤਾਂ ਸਾਰੇ ਅਸੀਂ ਬੈਲਟ ਵੀ ਲਗਾ ਲੈਂਦੇ ਹਾਂ ਔਰ ਮੋਹਾਲੀ ਵਿੱਚ ਅਸੀਂ ਬਿਨਾਂ ਬੈਲਟ ਤੋਂ ਘੁੰਮਦੇ ਹਾਂ। ਚੰਡੀਗੜ੍ਹ ਜਾ ਕੇ ਅਸੀਂ ਹੈਲਮਟ ਵੀ ਪਾ ਲੈਂਦੇ ਹਾਂ, ਮੋਹਾਲੀ ਬਿਨਾਂ ਹੈਲਮਟ ਤੋਂ ਘੁੰਮਦੇ ਹਾਂ। ਤਾਂ ਅਸੀਂ ਆਪਣੀ ਸਿਕਿਉਰਿਟੀ ਵਾਸਤੇ ਸਾਨੂੰ ਹਮੇਸ਼ਾ ਮਤਲਬ ਮੋਹਾਲੀ ਵਿੱਚ ਵੀ ਉਹੀ ਚੀਜ਼ਾਂ ਮਤਲਬ ਸਾਨੂੰ ਕਰਨੀਆਂ ਚਾਹੀਦੀਆਂ ਨੇ ਜੋ ਅਸੀਂ ਚੰਡੀਗੜ੍ਹ ਜਾ ਕੇ ਕਰਦੇ ਹਾਂ। ਅਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਸਾਰੇ ਆਪਣੇ ਜਿਹੜਾ ਆਪਣਾ ਟਿਸ਼ੂ ਪੇਪਰ ਲੈ ਕੇ ਉਹਦੇ ਵਿੱਚ ਕੋਈ ਛਿਲਕਾ ਹੁੰਦਾ ਉਹਦੇ ਵਿੱਚ ਪਾ ਕੇ ਡਸਟਬਿਨ 'ਚ ਪਾਉਂਦੇ ਹਾਂ। ਤੋ ਅਸੀਂ ਆਪਣੇ ਜਦੋਂ ਜਿਹੜਾ ਸਾਡਾ ਜਦੋਂ ਜਨਮ ਭੂਮੀ ਹੈ ਸਾਡੀ, ਜਿੱਥੇ ਅਸੀਂ ਪੜ੍ਹੇ ਲਿਖੇ ਹਾਂ, ਵੱਡੇ ਹੋਏ ਹਾਂ, ਇਹਨੂੰ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਸਾਫ਼ ਸੁਥਰਾ ਰੱਖਣਾ ਹੈ। ਤਾਂ ਸੋ ਸਾਡੀ ਮਤਲਬ ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਆਪਣੇ ਸ਼ਹਿਰ ਨੂੰ ਸਾਫ਼ ਰੱਖੋ, ਆਪਣਾ ਆਲਾ ਦੁਆਲਾ ਸਾਫ਼ ਰੱਖੋ। ਅੱਗੇ ਜਿਹੜਾ ਡੇਂਗੂ ਦਾ, ਜਿਵੇਂ ਅੱਗੇ ਬਰਸਾਤਾਂ ਦਾ ਹੁਣ ਮੌਸਮ ਹੈ, ਅੱਗੇ ਡੇਂਗੂ ਦੀ ਜਿਹੜੀ ਬਿਮਾਰੀ ਆ ਉਹ ਹਮੇਸ਼ਾ ਹੀ ਆਉਂਦੀ ਆ। ਸੋ ਆਪਣਾ ਜਿਹੜੇ ਤੁਸੀਂ ਜਿਵੇਂ ਘਰ ਦਾ ਕੂਲਰ ਹੈਗਾ, ਕਿਤੇ ਪਾਣੀ ਖੜ੍ਹਦਾ ਹੈਗਾ, ਉਹ ਹਰ ਚੀਜ਼ ਸਾਫ਼ ਰੱਖੋ ਤਾਂ ਕਿ ਅਸੀਂ ਬਿਮਾਰੀਆਂ ਤੋਂ ਬਚ ਸਕੀਏ। ਔਰ ਜਿਹੜਾ ਸਿਕਿਉਰਿਟੀ ਸਿਸਟਮ ਹੈਗਾ ਅਤੇ ਉਹ ਵੀ ਆਪਾਂ ਜਿਹੜਾ ਹੈਗਾ ਆਪਣਾ ਖੱਬਾ ਸੱਜਾ ਧਿਆਨ ਰੱਖਣਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਰੱਖਣ ਵਾਸਤੇ, ਆਪਣੇ ਆਪ ਨੂੰ ਤੰਦਰੁਸਤ ਰੱਖਣ ਵਾਸਤੇ, ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਸਾਨੂੰ ਇਹ ਆਪਣੀ ਜ਼ਿੰਮੇਵਾਰੀ ਜਿਹੜੀ ਹੈਗੀ ਉਹ ਨਿਭਾਉਣੀ ਚਾਹੀਦੀ ਆ। ਸਾਡੀ ਜਿਹੜੀ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਅਸੀਂ ਨਿਭਾ ਰਹੇ ਹਾਂ। ਤਾਂ ਮੈਂ ਸਮਝਦਾ ਕਿ ਸਾਰਿਆਂ ਆਪਣਾ ਤੰਦਰੁਸਤ ਰਹਿਣ, ਆਪਣਾ ਆਲਾ ਦੁਆਲਾ ਸਾਫ਼ ਰੱਖਣ ਔਰ ਆਪਣੇ ਸ਼ਹਿਰ ਨੂੰ ਸੋਹਣਾ ਬਣਾਉਣ। Thank you.
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਮੁਨਸ਼ੀ ਰਾਮ ਹੈਗਾ।
ਮੁਝੇ ਪਿੱਛੇ ਆਹ Dumping Ground ਦਾ ਜੋ ਬਣਿਆ ਹੋਇਆ, ਕਿੰਨੀ ਕੁ ਮੁਸ਼ਕਲਾਂ ਆ ਰਹੀਆਂ ਜਨਤਾ ਨੂੰ?
ਹਾਂ, ਜਨਤਾ ਨੂੰ ਤਾਂ ਬਹੁਤ ਮੁਸ਼ਕਿਲ ਆ ਰਹੀ ਹੈਗੀ, ਬਿਮਾਰ ਵੀ ਹੋ ਰਹੇ ਹੈਗੇ। ਇਹਨੂੰ 15 ਸਾਲ ਹੋ ਗਏ ਚੱਲਦੇ ਨੂੰ, ਹੁਣ 15 ਦਿਨ ਹੋਏ, ਹੁਣ ਬੰਦ ਕਰ ਦਿਆ ਗਏ। ਕਹਿੰਦੇ ਉਰੇ ਹਮੇ ਉਹ ਬੂਟੇ ਲਾਉਣੇ, ਇਹ ਲਾਉਣੇ ਆ, ਬਿਮਾਰ ਹੋ ਰਹੇ ਆ ਲੋਕ, ਬਹੁਤ ਮੁਸ਼ਕਿਲ ਹੋ ਰਹੀ ਹੈ ਜੀ।
ਦੱਸੋ ਕਿਆ ਕਰੇ, ਕਿਆ ਨਹੀਂ ਹੋਣਾ।
ਕਿੰਨੇ ਕੁ ਫਿਰ ਵੀ ਕਿੰਨੇ ਕੁ ਮੁਸ਼ਕਿਲ ਉਰੇ, ਬਦਬੂ ਕਿੰਨੀ ਕੁ ਆਉਂਦੀ ਹੈ ਇਸ ਜਗ੍ਹਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂ, ਉਰੇ ਫੈਕਟਰੀ ਵੀ ਕਿ ਵੇਚਦੀ, ਕੋਈ ਵੇਚ ਕੇ ਚਲੇ ਗਿਆ, ਇਹ ਕੇ ਕਰਨੀ।
ਅੱਛਾ, ਇਹਦੇ ਚੱਕਰਾਂ 'ਚ
ਹਾਂ, ਇਹ ਮੁਸ਼ਕਿਲ ਹੈ ਉਹਦਾ ਬਹੁਤ ਜ਼ਿਆਦਾ।
ਮੁਸ਼ਕਿਲ ਜ਼ਿਆਦਾ ਆ ਰਿਹਾ। ਤੇ ਆਲੇ ਦੁਆਲੇ ਫਿਰ ਜਿਵੇਂ ਹੁਣ ਇਹ ਗਰਾਊਂਡ ਬੰਦ ਕਰਤਾ, Dumping Ground, ਫਿਰ ਜਿਹੜੇ ਪਿੰਡ ਨੇ ਆਲੇ ਦੁਆਲੇ ਉਹਨਾਂ ਕੂੜਾ ਕਰਕੇ ਫਿਰ ਕਿਵੇਂ ਚੱਲ ਰਿਹਾ?
ਹਾਂ,
ਤੁਹਾਡੇ ਉਧਰ ਕੀ ਹਿਸਾਬ ਹੈ ਪਿੰਡ 'ਚ?
ਪਿੰਡ ਵਿੱਚ ਕਿਹਾ ਹਫਤਾ ਉੱਤੇ ਕੂੜ, ਮੈਂ ਤਾਂ ਦੇਖਦਾ ਉੱਥੇ ਭੈਣ ਚੋਦ ਸੜਕਾਂ ਪਰ ਵੀ ਗੰਦ, ਜਿੱਥੇ ਕੂੜਾ ਗੇਰ ਦੇ ਕੇ ਘਰ ਬਣਾਇਆ ਵਾ ਉੱਥੇ ਵੀ ਗੰਦ, ਬਾ ਬੁਰਾ ਹਾਲ ਹੈ।
ਕੀ ਕਹਿੰਦੇ ਕੀ ਨੇ, ਕਿਉਂ, ਕਾਰਨ ਕੀ ਹੈ, ਕਿਉਂ ਨਹੀਂ ਚੱਕ ਰਹੇ?
ਹਾਂ, ਇਹਨੇ ਕੀ ਹੜਤਾਲਾਂ ਹੋਈ ਵੀ ਹੁਣ ਮੈਨੂੰ ਲੱਗਦਾ ਹੜਤਾਲਾਂ ਕਰਕੇ ਰੋਕੀ ਬੈਠੇ ਆ।
ਹੂੰ ਹੂੰ
ਇਹਦਾ ਉਹ ਕਹਿੰਦਾ ਹਮ ਤਾਂ ਗੇਰ ਨਹੀਂ ਦੇਣਾ, ਜਿੱਥੇ ਮਰਜ਼ੀ ਗਿਰੋ ਨਾ ਗਿਰੋ।
ਅੱਛਾ, ਇਹਨੇ ਬੰਦ ਕਰਤਾ, ਇਹ ਕਹਿੰਦੇ
ਇਹ ਬੰਦ ਕਰ ਦਿਆ। ਸਮਾਂ ਉਰੇ ਉਹ ਇੱਕ ਉਰੇ ਬੈਠਾ ਹੈਗਾ, ਉਹ ਕਹਿੰਦਾ ਮੈਂ ਨਹੀਂ ਜਾਣ ਦੇਣੀ ਗੱਡੀ ਕੋਈ ਵੀ ਕੂੜੇ ਵਾਲੀ, ਆਪਣਾ ਜਿੱਥੇ ਮਰਜ਼ੀ ਕਰੋ।
अच्छा, क्या नाम है आपका?
ਹਾਂ ਬਸ।
मुन्नी।
अच्छा मुनि, ये बताइए कि यहाँ पे जो Dumping Ground है, गंदगी का पहाड़ बना हुआ है, कितनी की मुश्किलें आ रही हैं यहाँ पे?
वो तो आते हैं सर, जब बारिश होंगे तब तो आएंगे, ऐसे भी आते हैं।
कितने जैसे आप लोग यहाँ से निकलते हो, बारिश पड़ती है
हम तो निकलते नहीं सर, हम तो यहीं रहते हैं।
तो कितने जैसे आप आले दुआले देखते हो, बारिश पड़ती है तो क्या यहाँ कितना बदबू कितनी आती है
हाँ। हाँ, बदबू तो आते हैं सर।
यहाँ के? परेशानी कितनी हो रही है वैसे?
परेशानी तो हो।
तो यहाँ पे और क्या क्या दिक्कतें आ रही हैं इस जगह पे? जैसे सरकार ने कहा ये खाली कर देंगे, तो ठीक ठीक लग रहा है वैसे ये कितना लाइक राहत कितनी मिलेगी इस चीज़?
तो खाली कर रहे हैं, कर तो रहे हैं कि हाँ ठीक है, खाली हो जाएगा तो। ठीक है, मिलेंगे, राहत तो हो जाएंगे, गंदगी तो साफ़ हो जाएंगे।
हम्म।
गंदगी हमारा कंपनी वाला भी नहीं है लगते हैं, कोई कंपनी में भाग जाता है।
अच्छा, आगे मगर ये कह सकते हैं कि इस गंदगी के पहाड़ से लोगों को यहाँ पे जो काम करना वो भी मुश्किल हो रहा है।
हाँ, कहते हैं कि गंद। हाँ, वही मुश्किल होते हैं।
आप जैसे तो यहाँ पे दुकान चला रहे हो, आपको कितना नहीं यहाँ कितने ग्राहक आते हैं इस जगह पे फिर?
हम तो सर चलाएंगे ही, हम कहाँ जाएंगे।
क्योंकि कम ही आते हैं इस जगह पे
कम ही आते हैं, आएंगे कि हाँ, कम ही आते हैं इस जगह पर, कहते हैं गंदा है यहाँ, चलो अंदर।
गंदगी गंदगी की वजह से।
हाँ, गंदगी है, चलो अंदर खाने हैं, यहाँ गंदा है।
ਦੇਖੋ, ਸਾਡੇ ਸਫਾਈ ਕਰਮਚਾਰੀਆਂ ਨੂੰ ਜਾਣਕਾਰੀ ਇਸ ਵਿਸ਼ੇ ਦੀ ਪੂਰੀ ਤਰ੍ਹਾਂ ਨਾਲ ਹੈਗੀ ਹੈ। ਇਨਫੈਕਟ ਜਿਹੜੀ ਗੱਲ ਹੋ ਰਹੀ ਹੈ ਕਿ ਸਫਾਈ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਇਸ ਦੇ ਵਿੱਚ ਸਭ ਤੋਂ ਪਹਿਲਾ ਸਟੈਪ ਜਿਹੜਾ ਸਫਾਈ ਕਰਮਚਾਰੀ ਤੋਂ ਹੀ ਸ਼ੁਰੂ ਹੁੰਦਾ ਹੈ। ਸਭ ਤੋਂ ਪਹਿਲਾਂ ਜਿਹੜੀ NGT ਦੀ ਸਾਨੂੰ ਗਾਈਡਲਾਈਨਸ ਜਾਂ ਜਿਹੜਾ ਆਰਡਰ ਆਇਆ ਹੈਗਾ, ਉਹਦੇ ਵਿੱਚ ਕਿਹਾ ਗਿਆ ਹੈ ਕਿ ਸੋਰਸ ਸੈਗਰੀਗੇਸ਼ਨ ਨੂੰ ਇਨਸ਼ੋਰ ਕੀਤਾ ਜਾਵੇ ਸ਼ਹਿਰ ਦੇ ਵਿੱਚ, ਔਰ ਉਹ ਸੋਰਸ ਸੈਗਰੀਗੇਸ਼ਨ ਦਾ ਸਟੈਪ ਜਿਹੜਾ ਹੈਗਾ ਉਹ ਸਫਾਈ ਕਰਮਚਾਰੀ ਦੇ ਲੈਵਲ 'ਤੇ ਹੀ ਸ਼ੁਰੂ ਹੁੰਦਾ ਹੈ। ਇੱਕ ਵਾਰੀ ਜੇ ਸਾਨੂੰ ਘਰਾਂ ਤੋਂ, ਰੈਜ਼ੀਡੈਂਸ਼ੀਅਲ ਏਰੀਆਜ਼ ਤੋਂ ਸੈਗਰੀਗੇਟਿਡ ਜਿਹੜਾ ਗਾਰਬੇਜ ਹੈ ਉਹ ਆਏਗਾ, ਉਸ ਤੋਂ ਬਾਅਦ ਅਸੀਂ ਉਹਨੂੰ ਆਪਣੇ RMC points 'ਤੇ ਜਿਹੜਾ ਹੈਗਾ ਅੱਛੀ ਤਰ੍ਹਾਂ ਪ੍ਰੋਸੈਸ ਕਰ ਸਕਾਂਗੇ ਔਰ ਪ੍ਰੋਪਰਲੀ ਉਹਨੂੰ ਡਿਸਪੋਜ਼ ਆਫ ਵੀ ਕਰ ਸਕਾਂਗੇ। ਹੁਣ ਜੇਕਰ ਇਹ ਮਿਕਸਡ ਕੂੜਾ ਹੀ ਲੈ ਕੇ ਆਉਣਗੇ, ਉੱਥੇ ਹੀ ਜੇ ਕੰਪਲਾਈਂਸ ਨਹੀਂ ਹੋਏਗੀ ਤਾਂ ਉਸ ਕੂੜੇ ਨੂੰ ਸਾਂਭਣਾ ਬਹੁਤ ਮੁਸ਼ਕਿਲ ਹੋ ਜਾਏਗਾ। ਹੁਣ ਤੱਕ ਤਾਂ ਇਹ ਸੀਗਾ ਕਿ ਇਹ ਜਿਹੜਾ ਕੂੜਾ ਹੈਗਾ ਅਸੀਂ ਮਤਲਬ ਗਲਤ ਤਰੀਕੇ ਨਾਲ ਇਸ ਨੂੰ ਨਹੀਂ ਸਾਂਭ ਪਾ ਰਹੇ ਸੀ, ਇਹਨੂੰ ਅਸੀਂ ਇੱਧਰ ਉੱਧਰ ਜਿਹੜਾ ਹੈਗਾ ਡੰਪ ਸਾਈਟ ਤੇ ਭੇਜ ਰਹੇ ਸੀਗੇ। ਡੰਪ ਸਾਈਟ ਤੇ ਅਸੀਂ ਹੁਣ ਕੂੜਾ ਲਿਜਾਣਾ ਬਿਲਕੁਲ ਮੁਹਾਲੀ ਦੇ ਵਿੱਚ ਬੰਦ ਕਰ ਦਿੱਤਾ ਹੈਗਾ, ਨਾ ਹੀ ਉਹ ਅੱਗੇ ਵੀ ਇਸ ਨੂੰ ਖੋਲ੍ਹਿਆ ਜਾਏਗਾ। ਇਹ ਇਸ ਤਰ੍ਹਾਂ ਹੀ ਸਥਿਤੀ ਚੱਲਦੀ ਰਹੇਗੀ ਔਰ ਆਪਣੇ ਸਾਡੇ ਜਿਹੜੇ 14 RMC ਨੇ, ਉੱਥੇ ਗਾਰਬੇਜ ਕਲੈਕਟਰ ਸੈਗਰੀਗੇਟਿਡ ਵੇਸਟ ਲੈ ਕੇ ਆਉਣ ਤੇ ਸਾਡੇ ਉੱਥੇ ਜਿਹੜੇ ਮੁਲਾਜ਼ਮ ਹੈਗੇ ਆ RMC ਤੇ ਲੱਗੇ ਹੋਏ ਨੇ, ਉਹ ਸੈਗਰੀਗੇਟਿਡ ਕੂੜੇ ਨੂੰ, ਵੈਟ ਵੇਸਟ ਨੂੰ ਪ੍ਰੋਪਰ ਤਰੀਕੇ ਨਾਲ ਪਿਟਸ ਵਿੱਚ ਪਾ ਕੇ ਪ੍ਰੋਸੈਸ ਕਰਨਗੇ, ਉਸ ਤੋਂ ਕੰਪੋਸਟ ਤਿਆਰ ਕਰਨਗੇ। ਜਿਹੜਾ ਡਰਾਈ ਵੇਸਟ ਹੈ, ਉਹਦਾ ਜਿਹੜੇ ਨੋਰਮਸ ਮੁਤਾਬਿਕ, ਜਿਹੜੇ ਆਪਣੇ ਸੋਲਿਡ ਵੇਸਟ ਮੈਨੇਜਮੈਂਟ ਰੂਲਸ ਨੇ, ਉਹਦੇ ਮੁਤਾਬਿਕ ਜੋ ਡਿਸਪੋਜ਼ਲ ਦਾ ਤਰੀਕਾ ਹੈ, ਉਹਨੂੰ ਕੀਤਾ ਜਾਏਗਾ। ਡੰਪ ਸਾਈਟ ਤੇ ਕੂੜਾ ਬਿਲਕੁਲ ਨਹੀਂ ਭੇਜਿਆ ਜਾਏਗਾ।